ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸ਼ਾਮਲ ਨੇ ਹਰ ਵਾਰ ਦੀ ਤਰ੍ਹਾਂ ਡਾਕਟਰ ਹਰਵਿੰਦਰ ਸਿੰਘ ਭੱਟੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਸ਼ੁਕਰੀਆ। ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਡਾਕਟਰ ਸਾਹਿਬ, ਲਿਕਰ ਪਾਲਿਸੀ ਆਮ ਆਦਮੀ ਪਾਰਟੀ ਦੇ ਉੱਪਰ ਭਾਰੂ ਹੈ। ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਨੇ ਤੇ ਜੇਲ੍ਹ ਦੇ ਵਿੱਚ ਉਹ ਬੰਦ ਨੇ, ਤੇ ਤਮਾਮ ਤਰੀਕੇ ਨਾਲ ਆਪਾਂ ਨੇ ਦੇਖਿਆ ਕਿ ਸੰਜੇ ਸਿੰਘ ਵੀ ਹੋਰੀ ਜ਼ਮਾਨਤ ਦੇ ਉੱਪਰ ਰਿਹਾ ਹੋਏ, ਮਨੀਸ਼ ਸਿਸੋਦੀਆ ਜ਼ਮਾਨਤ ਦੇ ਉੱਪਰ ਰਿਹਾ ਹੋਏ, ਅਰਵਿੰਦ ਕੇਜਰੀਵਾਲ ਜਿਹੜੇ ਚੋਣ ਪ੍ਰਚਾਰ ਦੇ ਲਈ ਜਿਹਨਾਂ ਨੂੰ ਬਾਹਰ ਕੱਢਿਆ ਗਿਆ ਸੀ ਤੇ ਅਖੀਰ ਦੋ ਤਰੀਕ ਨੂੰ ਜਾ ਕੇ ਉਹਨਾਂ ਨੇ ਮੁੜ ਸਰੈਂਡਰ ਕਰਤਾ ਤੇ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ ਤੇ ਉੱਥੋਂ ਹੀ ਆਪਣੀ ਸੀਐਮਸ਼ਿਪ ਉਹ ਚਲਾ ਰਹੇ ਨੇ। ਹੁਣ ਬੀਤੇ ਕੱਲ੍ਹ ਜਦੋਂ ਸੁਣਵਾਈ ਸੀ ਤੇ ਸੁਣਵਾਈ ਦੌਰਾਨ ਏਜੰਸੀ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਪੰਜਾਬ ਦੇ ਵਿੱਚ ਜਾ ਕੇ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਿ ਪੰਜਾਬ 'ਚ ਜਾ ਕੇ ਵੀ ਅਸੀਂ ਜਾਂਚ ਕਰੀਏ ਤੇ ਇਸ ਜਾਂਚ ਦੇ ਵਿੱਚ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਸਾਡਾ ਸਾਥ ਨਹੀਂ ਦੇ ਰਹੀ, ਸਾਨੂੰ ਮਨਜ਼ੂਰੀ ਨਹੀਂ ਦੇ ਰਹੀ ਕਿ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਉਹਨਾਂ ਤੋਂ ਪੁੱਛਗਿੱਛ ਕਰ ਸਕੀਏ। ਡਾਕਟਰ ਸਾਹਿਬ, ਇਹ ਏਜੰਸੀ ਨੇ ਕਿਹਾ। ਦੂਜਾ, ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਦੇ ਉੱਪਰ ਗੱਲ ਕਹੀ ਏਜੰਸੀ ਨੇ, ਉਹਨਾਂ ਨੇ ਕਿਹਾ ਕਿ ਜੇਕਰ ਕੇਜਰੀਵਾਲ ਨੂੰ ਛੱਡਦੇ ਨੇ ਤਾਂ ਗਵਾਹਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ ਤੇ ਪੰਜਾਬ ਦਾ ਜਿਹੜਾ ਮਾਮਲਾ ਨਾਲ ਜੁੜਿਆ ਹੋਇਆ ਲਿਕਰ ਪਾਲਿਸੀ ਦਾ, ਇਹਨੂੰ ਉਹ ਪ੍ਰਭਾਵਿਤ ਕਰ ਸਕਦੇ ਨੇ। ਯਾਨੀ ਕਿ ਅਹ, ਏਜੰਸੀਆਂ ਤਿਆਰ ਨੇ ਇਨਵੈਸਟੀਗੇਟ ਕਰਨ ਦੇ ਲਈ ਡਾਕਟਰ ਸਾਹਿਬ ਪੰਜਾਬ ਦੇ ਵਿੱਚ, ਸਿਰਫ ਉਹ ਪਾਰਟੀ ਦੀ ਇੱਕ ਮਨਜ਼ੂਰੀ ਉਡੀਕ ਰਹੀਆਂ ਨੇ ਕਿ ਪੰਜਾਬ ਸਰਕਾਰ, ਪੰਜਾਬ ਦੇ ਮੰਤਰੀ ਵੀ ਹੁਣ ਲਿਕਰ ਪਾਲਿਸੀ ਵਾਲੇ ਮਾਮਲੇ ਦੇ ਵਿੱਚ ਉਲਝ ਸਕਦੇ ਨੇ। ਇੰਨਾ ਗੰਭੀਰ ਇਸ਼ੂ ਹੈ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਇਹਦੇ ਤੇ ਤੇ ਕਿਵੇਂ ਵੇਖ ਰਹੇ ਹੋ ਸਾਰੀ ਗੱਲਬਾਤ ਨੂੰ?
ਦੇਖੋ ਭੰਗੂ ਸਾਹਿਬ, ਆਪਾਂ ਪਹਿਲੇ ਦਿਨ ਤੋਂ ਹੀ ਇਹ ਗੱਲ ਦੇਖਦੇ ਨੋਟਿਸ ਕਰਦੇ ਆ ਰਹੇ ਹਾਂ ਕਿ ਪੰਜਾਬ ਦੀ ਲਿਕਰ ਪਾਲਿਸੀ ਵੀ ਜਦੋਂ ਬਣੀ ਹੈ ਤਾਂ ਅਫਸਰਾਂ ਨੂੰ ਉੱਥੇ ਬੁਲਾਇਆ ਗਿਆ, ਸਿਸੋਦੀਆ ਸਾਹਿਬ ਦੇ ਘਰੇ ਮੀਟਿੰਗ ਹੋਈ, ਉਹਦੇ ਵਿੱਚ ਬਾਅਦ ਦੇ ਵਿੱਚ ਪੰਜਾਬ ਦੇ ਜਿਹੜੇ ਠੇਕੇਦਾਰ ਸੀ ਦੀਪ ਢਿੱਲੋਂ ਹੋਰਾਂ ਦਾ ਵੀ ਆਪਾਂ ਨੂੰ ਪਤਾ ਹੈ, ਮਤਲਬ ਨਾਮ ਵੀ ਆਇਆ ਤੇ ਗ੍ਰਿਫਤਾਰੀਆਂ ਵੀ ਹੋਈਆਂ। ਸੋ ਦਿੱਲੀ ਦੀ ਲਿਕਰ ਪਾਲਿਸੀ ਤੇ ਪੰਜਾਬ ਦੀ ਲਿਕਰ ਪਾਲਿਸੀ ਕੋਈ ਵੱਖਰੀਆਂ ਨਹੀਂ ਹਨ ਆਪਸ ਦੇ ਵਿੱਚ, ਪਰ ਦੋਨਾਂ ਦਾ ਲਗਭਗ ਇਹ ਉਹਨਾਂ ਦਾ ਇੱਕ ਕਿਸਮ ਦਾ ਰਪਲੇਕਾ ਹੀ ਹੈ। ਪਰ ਜਿਹੜੀਆਂ ਪੰਜਾਬ ਦੀਆਂ ਕੰਪਨੀਆਂ ਨੇ ਉਹ ਦਿੱਲੀ 'ਚ ਸ਼ਾਮਲ ਸੀ, ਦਿੱਲੀ ਦੀਆਂ ਕੰਪਨੀਆਂ ਪੰਜਾਬ 'ਚ ਸ਼ਾਮਲ ਸੀ। ਅੱਜ ਹੁਣ ਜਦੋਂ ਉੱਥੇ ਉਹਨਾਂ ਨੇ ਕਿਹਾ, ਏਜੰਸੀਆਂ ਨੇ ਗੱਲ ਕਰੀ, ਮਹਾਦੇਵ ਡਿਸਟਿਲਰੀਜ਼ ਦੀ ਜ਼ਿਕਰ ਕੀਤਾ, ਖਾਸ ਕਰਕੇ ਕੇਸ ਦਾ ਉਹਦਾ ਜ਼ਿਕਰ ਹੋਇਆ ਕਿ ਜੇ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਹੈ ਤਾਂ ਪੰਜਾਬ 'ਚ ਜਾ ਕੇ ਗਵਾਹਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ। ਉਹਦੇ 'ਚ ਉਸ ਡਿਸਟਿਲਰੀ ਦਾ ਉਹਨਾਂ ਨੇ ਹਵਾਲਾ ਦਿੱਤਾ ਕਿ ਉਹਦੇ ਉਹਨੂੰ ਉੱਥੇ ਬੰਦ ਕਰ ਦਿੱਤਾ ਗਿਆ, ਐਕਸ਼ਨ ਲਿਆ ਗਿਆ ਪੰਜਾਬ ਦੇ ਵਿੱਚ। ਜਦੋਂ ਉਹਨਾਂ ਨੇ ਪੁੱਛਿਆ ਕਿ ਸਾਡੇ ਤੇ ਐਕਸ਼ਨ ਕਿਉਂ ਲਿਆ ਜਾ ਰਿਹਾ, ਉਹਨੇ ਕਿਹਾ ਵੀ ਤੁਸੀਂ ਦਿੱਲੀ 'ਚ ਤੁਹਾਡਾ ਤਾਂ ਮਸਲਾ ਉੱਥੇ ਸੈਟਲ ਕਰੋ ਆਪਣਾ। ਮਤਲਬ ਇਹਦਾ ਮਤਲਬ ਤਾਰ ਨੇ ਜਿਹੜੇ ਲਿਕਰ ਪਾਲਿਸੀ ਦੇ, ਉਹ ਸਿਰਫ ਦਿੱਲੀ ਤੱਕ ਸੀਮਿਤ ਨਹੀਂ, ਪੰਜਾਬ ਦੇ ਸਾਰੇ ਉਹ ਬੇਸਿਕਲੀ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਨਾਲ ਇੱਕ ਹਿਸਾਬ ਨਾਲ ਜੁੜੇ ਹੋਏ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਸੋ ਪੰਜਾਬ ਸਰਕਾਰ ਹੈ ਜਿਹੜੀ, ਆਪਾਂ ਨੇ ਦੇਖਿਆ ਕਿ ਉਹਨਾਂ ਨੇ ਜਦੋਂ ਇੱਥੇ ਸ਼ੁਰੂ ਕੀਤਾ ਸੀ ਤਾਂ ਇਹ ਹਾਈ ਕੋਰਟ 'ਚ ਚਲੇ ਗਏ ਸੀ।
ਹਾਈ ਕੋਰਟ ਪਹਿਲਾਂ ਮਨਜ਼ੂਰੀ ਨਹੀਂ ਸੀ ਦਿੱਤੀ ਗਈ ਤੇ ਮਨਜ਼ੂਰੀ ਦੇ ਕੋਰਟ ਦੇ ਵਿੱਚ ਕੇਸ ਗਿਆ, ਅਜੇ ਤੱਕ ਉਹ ਪੈਂਡਿੰਗ ਪਿਆ। ਉਹਨਾਂ ਨੇ ਤਾਂ ਬੜੀ ਦੇਰ ਦੀ ਇਹ ਗੱਲ ਮਤਲਬ ਮੰਗ ਕੀਤੀ ਹੋਈ ਹੈ। ਹਾਲਾਂਕਿ ਆਪਣੇ ਖਜ਼ਾਨਾ ਮੰਤਰੀ ਦਾ ਬਿਆਨ ਵੀ ਆਇਆ ਸੀ ਵੀ ਸਾਡੇ ਬਿਲਕੁਲ ਠੀਕ ਹੈ, ਸਾਡੇ ਤਾਂ ਮਤਲਬ ਚੱਲ ਰਹੀ ਹੈ ਪਾਲਿਸੀ, ਸਾਨੂੰ ਤਾਂ ਰੈਵਨਿਊ ਬੜਾ ਆ ਰਿਹਾ ਹੈ। ਪਰ ਜਿਹੜੇ ਉਹ ਸੈਂਟਰਲ ਇਸ਼ੂ ਨੇ ਕਿ ਉਹਦੇ 'ਚ ਕੀਤਾ ਕੀ ਗਿਆ ਆਖਰਕਾਰ। ਮੋਟੀ ਜਿਹੀ ਗੱਲ ਤੁਹਾਨੂੰ ਯਾਦ ਹੋਣਾ ਹੈ ਕਿ ਮਤਲਬ ਪਹਿਲਾਂ ਆਪਣੇ ਸਿੱਧੂ ਸਾਹਿਬ ਨੇ ਵੀ ਮਤਲਬ ਇਹ ਕੀਤਾ ਸੀਗਾ, ਚੱਕਿਆ ਸੀ ਕੇਸ, ਔਰ ਉਹਨੇ ਬੜੀ ਸਪੈਸੀਫਿਕਲੀ ਬਹੁਤ ਸਾਰੀਆਂ ਸਟੇਟਾਂ ਦਾ ਐਗਜ਼ਾਮਪਲ ਦੇ ਕੇ ਦੱਸੀ ਸੀਗੀ ਕਿ ਤੁਸੀਂ ਮਤਲਬ ਮੁਨਾਫਾ ਹੋ ਰਿਹਾ ਹੈ, ਮੁਨਾਫਾ ਸਟੇਟ ਦੇ ਜਿਹੜਾ ਮਤਲਬ ਖਜ਼ਾਨਾ ਉਹਦੇ ਵਿੱਚ ਨਹੀਂ ਆ ਰਿਹਾ, ਰੇਟ ਤੁਸੀਂ ਘਟਾ ਰਹੇ ਹੋ ਮਤਲਬ ਇੱਕ ਲੈਵਲ ਦੇ ਉੱਪਰ, ਦੂਜੇ ਪਾਸੇ ਤੁਸੀਂ ਇਜਾਜ਼ਤ ਦੇ ਰਹੇ ਹੋ ਉਹਨਾਂ ਨੂੰ ਵੇਚਣ ਦੀ, ਮਤਲਬ ਮੁਨਾਫਾ ਕਮਾਉਣ ਦੀ ਖੁੱਲ੍ਹ ਤੁਸੀਂ ਪੂਰੀ ਦੇ ਰਹੇ ਹੋ। ਮਤਲਬ ਉਹ ਬੜੇ ਸੀਰੀਅਸ ਇਸ਼ੂ ਉਹਨਾਂ ਨੇ ਰੇਜ਼ ਕੀਤੇ ਸੀਗੇ। ਪਰ ਮੇਰਾ ਖਿਆਲ ਇਹ ਹੈ ਕਿ ਦੇਰ ਸਵੇਰ ਉਹ ਪੰਜਾਬ ਦੇ ਵਿੱਚ ਵੀ ਉਹ ਚੀਜ਼ ਹੋਊਗੀ ਜ਼ਰੂਰ, ਉਹਨੂੰ ਰੋਕਿਆ ਨਹੀਂ ਜਾ ਸਕਦਾ। ਉਹਦਾ ਮਤਲਬ ਕਹਿ ਲਓ ਕਾਨੂੰਨੀ ਪੱਖ ਵੀ ਦੇਖ ਲਓ, ਇਨਵੈਸਟੀਗੇਟਿਵ ਪੱਖ ਵੀ ਦੇਖ ਲਓ, ਟੈਕਨੀਕਲੀ ਉਹ ਚੀਜ਼ ਨਿਕਲ ਕੇ ਆਊਗੀ ਨਾ। ਆਵਾਜ਼ ਨਹੀਂ ਆ ਰਹੀ, ਉਹ ਸਭ ਆਵਾਜ਼ ਨਹੀਂ ਆ ਰਹੀ।
ਜੀ ਡਾਕਟਰ ਸਾਹਿਬ, ਜਿਵੇਂ ਇਲੈਕਸ਼ਨ ਨਿਕਲ ਕੇ ਹਟੀ ਆ, ਇਲੈਕਸ਼ਨ ਦੇ ਦੌਰਾਨ ਤਾਂ ਇਹ ਗੱਲ ਕਹੀ ਸੀ ਕਿ ਇਹ ਸਾਨੂੰ ਪ੍ਰਭਾਵਿਤ ਕਰਨ ਦੇ ਲਈ ਨੇ ਤੇ ਚੋਣਾਂ ਨੂੰ ਪ੍ਰਭਾਵਿਤ ਕਰਨ ਦੇ ਲਈ। ਹੁਣ ਤਾਂ ਇਲੈਕਸ਼ਨ ਵੀ ਨਿਕਲ ਗਈ, ਹੁਣ ਇਸ ਜਾਂਚ ਨੂੰ ਕਿਸ ਤਰੀਕੇ ਦੇ ਨਾਲ ਡਿਫਾਈਨ ਕਰਨਗੀਆਂ ਜਿਹੜੀਆਂ ਇਹ ਪਾਰਟੀਆਂ ਜਿਹੜੇ ਕਹਿੰਦੇ ਸੀ ਕਿ ਸਾਨੂੰ ਸਿਰਫ ਇਲੈਕਸ਼ਨ ਕਰਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਦੂਜਾ ਮਸਲਾ ਡਾਕਟਰ ਸਾਹਿਬ ਇਹ ਵੀ ਹੈਗਾ ਕਿ ਜੇਕਰ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਘਿਰੀ ਹੋਈ ਹੈ ਇਸ ਮਾਮਲੇ ਦੇ ਵਿੱਚ, ਦੇਖੋ ਕਿ ਅਰਵਿੰਦ ਕੇਜਰੀਵਾਲ ਹੀ ਅੰਦਰ ਨੇ ਤੇ ਉਹੀ ਸੁਪਰੀਮੋ ਨੇ। ਪਿਛਲੇ ਦਿਨੀ ਬੜਾ ਕੁਛ ਕਾਗਜ਼ਾਂ ਨੂੰ ਲੈ ਕੇ ਵੀ ਰੌਲਾ ਪਿਆ ਕਿ ਅਰਵਿੰਦ ਕੇਜਰੀਵਾਲ ਸਾਈਨ ਕਰ ਸਕਦੇ ਨੇ ਜਾਂ ਨਹੀਂ ਕਰ ਸਕਦੇ ਨੇ, ਯਾਨੀ ਕਿ ਜੇਲ੍ਹ ਦੇ ਵਿੱਚ ਬੈਠੇ ਨੇ, ਕੰਮ ਬੜੇ ਅਧੂਰੇ ਨੇ। ਤੇ ਇਸੇ ਤਰੀਕੇ ਦੇ ਨਾਲ ਹੁਣ ਜੇਕਰ ਉੱਥੇ ਆਹ ਕੁਛ ਹੋ ਗਿਆ ਦਿੱਲੀ 'ਚ ਤੇ ਪੰਜਾਬ ਦੇ ਵਿੱਚ ਆਹ ਕੁਛ ਹੁੰਦਾ ਤਾਂ ਬਣੂਗਾ ਕੀ? ਆਮ ਆਦਮੀ ਪਾਰਟੀ ਦਾ ਫਿਊਚਰ ਕੀ ਹੋਊਗਾ? ਕਿਉਂਕਿ ਇਸ ਗੱਲ 'ਚ ਤਾਂ ਕੋਈ ਦੋ ਰਾਵਾਂ ਨਹੀਂ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਲੀਡਰਸ਼ਿਪ ਹੈ ਡਾਕਟਰ ਸਾਹਿਬ, ਇਹਦੇ 'ਚ ਸਹਿਮ ਬੜਾ ਲਿਕਰ ਪਾਲਿਸੀ ਵਾਲੇ ਮਾਮਲੇ ਦੇ ਵਿੱਚ, ਨਿਕਲੇ ਭਾਵੇਂ ਕੁਛ ਨਾ ਨਿਕਲੇ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਪਰ ਡਰ ਦਾ ਮਾਹੌਲ ਹੈ।
ਦੇਖੋ ਭੰਗੂ ਸਾਹਿਬ, ਇਹ ਜਦੋਂ ਬੰਦਾ ਕੋਈ ਫਸ ਜਾਂਦਾ ਨਾ, ਜਿਸ ਤਰ੍ਹਾਂ ਦਾ ਆਪਣਾ ਲੀਗਲ ਸਿਸਟਮ ਹੈ, ਉਹਨੂੰ ਨਿਕਲਦੇ ਨਿਕਲਦੇ ਨੂੰ ਉਮਰਾਂ ਲੰਘ ਜਾਂਦੀਆਂ ਨੇ। ਇਸ ਦੇ ਵਿੱਚ ਜਿਹੜਾ ਸਮਰੱਥ ਹੈ ਉਹਦੇ ਕਿੰਨੇ ਕੇਸ ਪਏ ਹੋਣ ਉਹ ਚੱਲੀ ਜਾਂਦਾ ਹੈ। ਇਸ ਕਰਕੇ ਉਹ ਪਾਵਰ ਨੂੰ ਚਿੰਬੜੇ ਹੋਏ ਨੇ। ਕੇਜਰੀਵਾਲ ਸਾਹਿਬ ਇਸੇ ਕਰਕੇ ਕਿਸੇ ਹੋਰ ਨੂੰ ਸੀ ਐਮ ਨਹੀਂ ਬਣਾ ਰਹੇ ਕਿਉਂਕਿ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਇਨਸਿਕਿਉਰਿਟੀ ਹੈ। ਪਾਰਟੀ ਦੇ ਵਿੱਚ ਕੋਈ, ਪਹਿਲੀ ਗੱਲ ਤਾਂ ਇਸ ਪਾਰਟੀ ਦੀ ਕੋਈ ਆਈਡੀਆਲੋਜੀ ਨਹੀਂ ਹੈ। ਇਹ ਤਾਂ ਐਵੇਂ ਇੱਕ ਸਬੱਬ ਬਣ ਗਿਆ ਸੀ ਕਿ ਅੰਨਾ ਹਜ਼ਾਰੇ ਦੀ ਜਿਹੜੀ ਲਹਿਰ ਸੀ ਉਹਦੇ ਵਿੱਚੋਂ ਕੁਛ ਲੋਕ ਨਿਕਲੇ, ਇਕੱਠੇ ਹੋ ਗਏ, ਫਿਰ ਉਹਨਾਂ ਚੋਂ ਉਹਨਾਂ ਨੂੰ ਕੱਢ ਕੁੱਢ ਕੇ ਕੇਜਰੀਵਾਲ ਸਾਹਿਬ ਨੇ ਕਬਜ਼ਾ ਕਰ ਲਿਆ।
ਬੇਸਿਕਲੀ ਇਹ ਮਤਲਬ ਜਿਹੜੀਆਂ ਹਿੰਦੂਤਵਾਦੀ ਸ਼ਕਤੀਆਂ ਨੇ ਉਹਨਾਂ ਦਾ ਤੇ ਸਾਡੀ ਡੀਪ ਸਟੇਟ ਦਾ ਇਹ ਇੱਕ ਕਿਸਮ ਦਾ ਮਤਲਬ ਪ੍ਰੋਗਰਾਮ ਸੀਗਾ। ਪਰ ਉਹਦੇ ਵਿੱਚੋਂ ਮੇਰਾ ਖਿਆਲ ਇਹ ਹੈ ਕਿ ਬਹੁਤ ਕੁਝ ਨਹੀਂ ਨਿਕਲਣਾ, ਖਿਲਾਰਾ ਹੀ ਪੈਣਾ। ਪੰਜਾਬ ਦੇ ਲੋਕ ਕਿਉਂਕਿ ਭਾਵੁਕ ਹੋਏ ਹੋਏ ਸੀ ਅਕਾਲੀ ਕਾਂਗਰਸੀਆਂ ਦੇ ਖਿਲਾਫ, ਉਹਨਾਂ ਦਾ ਮਿਸਰੂਲ ਸੀਗਾ ਬੜੇ ਲੰਬੇ ਸਮੇਂ ਦਾ, ਉਹਦੇ ਚੋਂ ਫਾਇਦਾ ਉਠਾ ਕੇ ਇੱਕ ਸਿਰਫ ਕੁੱਬ ਘੁਲਾਟ ਜਿਹਾ ਲੋਕਾਂ ਦਾ ਇਲੈਕਸ਼ਨ ਦੇ ਰੂਪ 'ਚ ਨਿਕਲ ਗਿਆ। ਪਰ ਨਾ ਹੀ ਤਾਂ ਗਵਰਨੈਂਸ ਠੀਕ ਹੋਈ, ਨਾ ਹੀ ਜਿਹੜੇ ਸੁਪਨੇ ਦਿਖਾਏ ਸੀ ਉਹ ਪੂਰੇ ਹੋਏ, ਨਾ ਦਿੱਲੀ 'ਚ ਪੂਰੇ ਹੋਏ ਨਾ ਇੱਥੇ ਹੋਏ। ਸੁਪਨੇ ਤਾਂ ਦਿਖਾਏ ਗਏ ਸੀ ਚੰਗੀ ਸਿਹਤ ਦੇ, ਚੰਗੀ ਵਿੱਦਿਆ ਦੇ, ਵਿੱਦਿਆ ਕ੍ਰਾਂਤੀ ਦੇ, ਨਿਕਲਿਆ ਅਲਟੀਮੇਟਲੀ ਲਿੱਕਰ ਘੁਟਾਲਾ। ਤੇ ਉਹਦੇ ਵਿੱਚ ਵੀ ਹੁਣ ਹੌਲੀ ਹੌਲੀ ਪਹਿਲਾਂ ਕਹਿੰਦੇ ਸੀ ਵੀ ਤੁਸੀਂ ਦੋਸ਼ ਹੀ ਕੋਈ ਨਹੀਂ ਸਾਡੇ ਉੱਪਰ, ਫਿਰ ਉਹ ਕਹਿੰਦੇ ਜੀ ਦੋਸ਼ ਨੂੰ ਸਾਬਤ ਕਰਕੇ ਦਿਖਾਓ, ਫਿਰ ਉਹ ਕਹਿੰਦੇ ਮਨੀ ਟ੍ਰਾਇਲ ਦਿਖਾਓ ਕਿੱਥੇ ਹੈ, ਮਨੀ ਟ੍ਰਾਇਲ ਵੀ ਸਾਰਾ ਆ ਗਿਆ। ਸੋ ਉਹ ਮੇਰਾ ਖਿਆਲ ਇਹ ਹੈ ਕਿ ਐਵੇਂ ਹੀ ਇਹ ਨਾ ਇੱਕ ਜ਼ਿੱਦ ਕਰ ਰਹੇ ਨੇ, ਇਸ ਪਾਰਟੀ ਦਾ ਕੋਈ ਫਿਊਚਰ ਨਹੀਂ ਹੈ ਉਸ ਤਰੀਕੇ ਦੇ ਨਾਲ, ਕਿਉਂਕਿ ਬੇਸ ਕੋਈ ਨਹੀਂ। ਇਸ ਕਰਕੇ ਹੈ ਕਿ ਪੰਜਾਬ ਦੇ ਵਿੱਚ ਵੀ ਉਹੀ ਕੁਛ ਹੋਣਾ, ਜਿਹੜੇ ਲੋਕ ਉਹ 'ਚ ਸ਼ਾਮਲ ਨੇ, ਹਾਲਾਂਕਿ ਪੰਜਾਬ ਵਾਲੇ ਤਾਂ ਮੈਨੂੰ ਲੱਗਦਾ ਘੱਟ ਸ਼ਾਮਲ ਨੇ, ਕਿਉਂਕਿ ਦਿੱਲੀਓਂ ਹੀ ਸਾਰਾ ਕੁਝ ਚੱਲਦਾ ਸੀ। ਇਹਨਾਂ ਦੇ ਵਿਚਾਰਿਆਂ ਦੀਆਂ ਫਾਈਲਾਂ ਵੀ ਦਿੱਲੀਓਂ ਚੈੱਕ ਕਰਨ ਆਉਂਦੇ ਸੀ ਬੰਦੇ, ਚੀਫ ਸੈਕਟਰੀ ਤੋਂ ਉੱਪਰ ਵੀ ਬੰਦੇ ਬਿਠਾਏ ਹੋਏ ਸੀਗੇ। ਸੋ ਇਸ ਕਰਕੇ ਉਹ ਜੋ ਵੀ ਉਹਦੇ ਸਿੱਟੇ ਨਿਕਲਣਗੇ ਉਹ ਭੁਗਤਣੇ ਤਾਂ ਪੈਣਗੇ ਫਿਰ ਉਸ ਤਰੀਕੇ ਦੇ ਨਾਲ। ਜਾਂ ਦੂਜਾ ਰਸਤਾ ਜਿਹੜਾ ਕਿ ਬੀਜੇਪੀ ਨੇ ਬਹੁਤ ਵੱਡਾ ਖੋਲ੍ਹਿਆ ਹੋਇਆ, ਉਹਨਾਂ ਦਾ ਹਮਾਮ ਬੜਾ ਤਕੜਾ ਹੈ, ਵਾਸ਼ਿੰਗ ਮਸ਼ੀਨਾਂ ਲੱਗੀਆਂ ਹੋਈਆਂ ਨੇ, ਬੀਜੇਪੀ ਜੁਆਇਨ ਕਰੋ, ਸਾਰਾ ਕੁਝ ਧੁਲ ਕੇ ਐਨ ਤੁਸੀਂ ਕਮਲ ਦੀ ਤਰ੍ਹਾਂ ਖਿਲ ਜਾਂਦੇ ਹੋ। ਮਤਲਬ ਉਹ ਬੇਸਿਕਲੀ ਪ੍ਰੈਸ਼ਰ ਤਾਂ ਉਹ ਹੈ, ਇਹ ਉਹਨੂੰ ਵੇਚਣਾ ਚਾਹੁੰਦੇ ਸੀ ਇਲੈਕਟੋਰੇਟ ਦੇ ਲਈ ਕਿ ਜੀ ਸਾਡੇ ਤੇ ਜ਼ੁਲਮ ਹੋ ਰਿਹਾ ਜੀ, ਦੇਸ਼ ਭਗਤ ਨੇ ਜੀ, ਅਸੀਂ ਮਤਲਬ ਕੱਟੜ ਇਮਾਨਦਾਰ ਜੀ। ਜਿੰਨਾ ਜ਼ਿਆਦਾ ਰੌਲਾ ਪਾਇਆ ਉਨੀ ਜ਼ਿਆਦਾ ਫੂਕ ਨਿਕਲ ਰਹੀ ਹੈ ਹੁਣ। ਮਤਲਬ ਕੱਟੜ ਇਮਾਨਦਾਰ ਸੀ ਐਮ ਅੰਦਰ ਬੈਠਾ, ਅੰਦਰੋਂ ਮਤਲਬ ਚਲਾ ਰਿਹਾ ਹੈ ਗੌਰਮੈਂਟ, ਤੁਸੀਂ ਦੇਖੋ ਨਾ। ਦੂਜਾ ਪਾਰਟੀ 'ਚ ਕੋਈ ਬੰਦਾ ਨਹੀਂ ਐਸਾ ਭਰੋਸੇਯੋਗ ਜਿਹਨੂੰ ਸੀ ਐਮ ਦਾ ਉਹ ਦਿੱਤਾ ਜਾ ਸਕੇ। ਹੁਣ ਤੁਸੀਂ ਹਾਲਤ ਦੇਖੋ ਕੀ ਹੈ। ਸੋ ਕਿਉਂਕਿ ਪੋਲੀਟਿਕਸ ਦੇ ਵਿੱਚ ਬਹੁਤ ਅਨਸਰਟਨਟੀ ਹੈ, ਆਪਾਂ ਸੋਰੇਨ ਦੇ ਕੇਸ ਦੇ ਵਿੱਚ ਵੀ ਦੇਖਿਆ, ਚੰਪਾਈ ਸੋਰੇਨ ਤੇ ਜਿਹੜਾ ਆਪਣੇ ਉਹਦਾ ਸੀ ਭਤੀਜਾ, ਉਹਨੇ ਜਾ ਕੇ ਜੁਆਇਨ ਤਾਂ ਕਰ ਲਿਆ, ਬੀਜੇਪੀ ਨੇ ਉਹਨੂੰ ਚੱਕਣ ਦੀ ਕੋਸ਼ਿਸ਼ ਕਰੀ ਦੂਜੇ ਨੂੰ। ਕਿਉਂਕਿ ਹਰ ਇੱਕ ਨੂੰ ਇਹ ਹੈ ਕਿ ਜਿੰਨੀ ਦੇਰ ਕੁਰਸੀ ਤੇ ਮੈਂ ਬੈਠਾ, ਦੋਨਾਂ ਬਾਹਾਂ ਨੂੰ ਮੈਂ ਹੱਥ ਪਾਇਆ, ਉਨੀ ਦੇਰ ਹੀ ਕੁਰਸੀ ਮੇਰੀ ਹੈ।
ਜੀ ਬਿਲਕੁਲ।
ਸੋ ਇੰਨੀ ਇਨਸਿਕਿਉਰਿਟੀ ਦੇ ਨਾਲ ਕਿਹੜੇ ਇਨਕਲਾਬ ਆਉਣੇ ਹੁੰਦੇ ਨੇ, ਕਿਹੜੇ ਬਦਲਾਅ ਆਉਣੇ ਹੁੰਦੇ ਨੇ, ਆਪਾਂ ਨੂੰ ਪਤਾ ਹੀ ਹੈ। ਪਰ ਇਹ ਹੈ ਕਿ ਇਸ ਪਾਰਟੀ ਨੇ ਨਿਰਾਸ਼ ਬਹੁਤ ਕੀਤਾ, ਕਿਉਂਕਿ ਲੋਕਾਂ ਨੂੰ ਆਸ ਆਸਾਂ ਬਹੁਤ ਵੱਡੀਆਂ ਸੀ। ਪਰ ਉਹ ਮੇਰਾ ਖਿਆਲ ਇਹ ਹੈ ਕਿ ਜਿਸ ਤਰੀਕੇ ਦੀ ਉਹ ਕੋਰਟ ਦੇ ਵਿੱਚ ਪ੍ਰੋਸੀਡਿੰਗਸ ਹੋਈਆਂ ਨੇ, ਕੋਈ ਰਸਤਾ ਨਹੀਂ ਬਚਦਾ ਆਮ ਆਦਮੀ ਪਾਰਟੀ ਪੰਜਾਬ ਵਾਲੀ ਕੋਲ ਕਿ ਜਾਂ ਤਾਂ ਉਹ ਫੇਸ ਕਰਨ ਮਿਊਜ਼ਿਕ ਕੇਜਰੀਵਾਲ ਵਾਲੀ ਰਸਤੇ ਤੁਰਨ, ਤੇ ਜਾਂ ਫਿਰ ਉਹ ਸਿੱਧੇ ਤੌਰ ਤੇ ਬੀਜੇਪੀ ਦੇ ਨਾਲ ਕੋਈ ਸੌਦੇਬਾਜ਼ੀ ਕਰਨ। ਇੰਨੀ ਕੁ ਗੱਲ ਬਚਦੀ ਹੈ ਮਤਲਬ। ਪਰ ਉਹ ਮੇਰਾ ਖਿਆਲ ਅੰਦਰੋਂ ਅੰਦਰ ਹੀ ਬਹੁਤ ਸਾਰਾ ਸਿਲਸਿਲਾ ਚੱਲ ਰਿਹਾ ਹੋਣਾ ਜਿਹੜਾ ਆਪਣੇ ਵਰਗੇ ਆਮ ਬੰਦਿਆਂ ਦੇ ਸਾਹਮਣੇ ਨਹੀਂ ਆਉਂਦਾ। ਮਤਲਬ ਉਹ ਜੇ ਕੋਰਟਾਂ ਵੀ ਮੈਨੀਪੂਲੇਟ ਹੋ ਜਾਂਦੀਆਂ ਨੇ, ਜੇ ਉੱਥੇ ਤੱਕ ਇਜਾਜ਼ਤ ਨਹੀਂ ਮਿਲ ਰਹੀ ਜਾਂ ਉੱਥੇ ਏਜੰਸੀਆਂ ਨੇ ਵੀ ਜੇ ਕਿਹਾ, ਉਹਦੇ ਪਿੱਛੇ ਵੀ ਹੋ ਸਕਦਾ ਕੇਂਦਰੀ ਸਰਕਾਰ ਹੋਵੇ ਕਿ ਪ੍ਰੈਸ਼ਰਾਈਜ਼ ਕਰਨ ਦਾ ਇੱਕ ਹੀ ਤਰੀਕਾ ਹੈ। ਪਰ ਮੈਨੂੰ ਇਹ ਲੱਗਦਾ ਕਿ ਹਰਿਆਣੇ ਦੀ ਇਲੈਕਸ਼ਨ ਤੋਂ ਬਾਅਦ ਪੰਜਾਬ ਦੇ ਵਿੱਚ ਮੇਜਰ ਮਤਲਬ ਸਿਆਸੀ ਤਬਦੀਲੀਆਂ ਹੋਣਗੀਆਂ।
ਜਿਵੇਂ ਜਿਵੇਂ ਡਾਕਟਰ ਸਾਹਿਬ ਹਰਿਆਣਾ ਦੇ ਵਿੱਚ ਦੇਖੋ ਅਲਾਈਅੰਸ ਦੇ ਵਿੱਚ ਆਉਣਾ ਚਾਹੁੰਦੀ ਸੀ ਆਮ ਆਦਮੀ ਪਾਰਟੀ ਕਾਂਗਰਸ ਦੇ ਨਾਲ, ਅਲਾਈਅੰਸ ਸੀਟਾਂ ਜ਼ਿਆਦਾ ਮੰਗਦੇ ਸੀ, ਕਾਂਗਰਸ ਇੰਨੀਆਂ ਸੀਟਾਂ ਦਿੰਦੇ ਨਹੀਂ ਸੀ, ਤੇ ਇੱਕ ਤਾਂ ਸੀਟਾਂ ਦੇ ਨਾਲ ਨਾਲ ਉੱਥੇ ਕੁਛ ਜਿਹੜੀ ਆਮ ਆਦਮੀ ਪਾਰਟੀ ਦੀ ਪਰਸਨੈਲਿਟੀਆਂ ਨੇ, ਸ਼ਖਸੀਅਤਾਂ ਨੇ, ਉਹਨਾਂ ਦਾ ਵੀ ਆਪਸੀ ਕਾਂਗਰਸ ਲੀਡਰਸ਼ਿਪ ਦੇ ਨਾਲ ਇੱਕ ਖੜੱਕਾ ਸੀ ਆਹਮੋ ਸਾਹਮਣੇ। ਉਸ ਕਰਕੇ ਕਾਂਗਰਸ ਨੂੰ ਲੱਗਦਾ ਸੀ ਕਿ ਇਹ ਸਾਡੇ ਫਿੱਟ ਨਹੀਂ ਪੈਣੇ, ਜੇ ਸਾਡੇ ਨਾਲ ਆ ਗਏ ਤਾਂ ਸਾਡੇ ਵਾਲਾ ਕੰਮ ਵੀ ਇਹਨਾਂ ਵਾਲਾ ਹੋ ਜਾਊਗਾ। ਇਸ ਕਰਕੇ ਸੀਟਾਂ ਦੇ ਨਾਲ ਨਾਲ ਹੋਰ ਬੜੇ ਰੌਲੇ ਸੀ। ਕਿ ਜਿਸ ਤਰੀਕੇ ਦੇ ਨਾਲ ਹੁਣ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਹਰਿਆਣਾ ਦੇ ਵਿੱਚ ਕੰਪੇਨ ਆਪਣੀ ਸ਼ੁਰੂ ਕੀਤੀ, ਮਾਨ ਸਾਹਿਬ ਉੱਥੇ ਗਏ ਤੇ ਉਸ ਕੰਪੇਨ ਦੇ ਵਿੱਚ ਕਿਹਾ ਕਿ ਅਸੀਂ ਨੱਬੇ ਦੀਆਂ ਨੱਬੇ ਸੀਟਾਂ ਲੜਾਂਗੇ ਤੇ ਅਸੀਂ ਇੱਕ ਵੀ ਸੀਟ ਕਿਸੇ ਨਾਲ ਸ਼ੇਅਰ ਨਹੀਂ ਕਰਾਂਗੇ, ਅਸੀਂ ਆਪਣੇ ਦਮ ਦੇ ਉੱਪਰ ਲੜਾਂਗੇ, ਨੱਬੇ ਸੀਟਾਂ ਲੜਾਂਗੇ। ਤੇ ਕੁਛ ਕੁ ਟਾਈਮ ਜਦੋਂ ਘੁੰਮ ਕੇ ਦੇਖਿਆ, ਗਰਾਊਂਡ ਨਹੀਂ ਸੀ ਆਮ ਆਦਮੀ ਪਾਰਟੀ ਦਾ ਬਿਲਕੁਲ ਵੀ ਹਰਿਆਣਾ ਦੇ ਵਿੱਚ, ਤੇ ਫਿਰ ਅੱਠ ਸੀਟਾਂ ਤੇ ਆ ਗਏ, ਦਸ ਸੀਟਾਂ ਤੇ ਆ ਗਏ ਕਿ ਸਾਨੂੰ ਤੁਸੀਂ ਇੰਨੀ ਕੁ ਸੀਟਾਂ ਦੇ ਦਿਓ, ਅਸੀਂ ਇਹਨਾਂ ਸੀਟਾਂ ਦੇ ਉੱਪਰ ਲੜ ਦਿੰਦੇ ਹਾਂ। ਹਾਲਾਂਕਿ ਇੱਕ ਇਹ ਵੀ ਚਰਚਾ ਰਹੀ ਹੈ ਕਿ ਸਾਡੇ ਜਿਹੜੇ ਪੰਜਾਬ ਦੇ ਵੱਡੇ ਆਮ ਆਦਮੀ ਪਾਰਟੀ ਚਿਹਰੇ ਨੇ, ਉਹ ਆਪਣੀਆਂ ਧਰਮ ਪਤਨੀਆਂ ਨੂੰ ਲੜਾਉਣਾ ਚਾਹੁੰਦੇ ਸੀ ਹਰਿਆਣਾ ਤੋਂ, ਜਿਹੜੇ ਉੱਥੋਂ ਸੰਬੰਧਿਤ ਨੇ ਆਮ ਆਦਮੀ ਪਾਰਟੀ ਦੇ। ਤਾਂ ਹੁਣ ਜੇਕਰ ਹਰਿਆਣਾ ਦੇ ਵਿੱਚ ਸਥਿਤੀ ਡਾਕਟਰ ਸਾਹਿਬ ਬਿਲਕੁਲ ਖਤਮ ਹੋ ਜਾਂਦੀ ਆਮ ਆਦਮੀ ਪਾਰਟੀ, ਜਿਹੜੇ ਸਮੀਕਰਨ ਦੱਸ ਰਹੇ ਨੇ, ਤੇ ਉੱਥੇ ਕਾਂਗਰਸ ਇੱਕ ਵੱਡੀ ਮੈਜੋਰਟੀ ਦੇ ਵਿੱਚ ਆ ਰਹੀ ਹੈ। ਦਿੱਲੀ ਤੇ ਪੰਜਾਬ ਦੇ ਵਿੱਚ ਹਰਿਆਣਾ, ਡਾਕਟਰ ਸਾਹਿਬ ਹੋਰ ਸੂਬਿਆਂ ਦੇ ਵਿੱਚ ਕਿੱਥੇ ਕਿਹਨਾਂ ਦੀ ਦਾਲ ਗਲੂਗੀ ਜੇ ਹਰਿਆਣਾ ਦੇ ਵਿੱਚ ਹੀ ਮਤਲਬ ਲੇਲੜੀਆਂ ਨਿਕਲ ਗਈਆਂ ਪਾਰਟੀ ਦੀਆਂ? ਜੀ।
ਭੰਗੂ ਸਾਹਿਬ, ਉਹ ਹਰਿਆਣਾ ਦੇ ਵਿੱਚ ਬੇਸਿਕਲੀ ਦੇਖੋ ਬੀਜੇਪੀ ਨੂੰ ਸੂਟ ਨਹੀਂ ਸੀ ਕਰਦਾ ਕਿ ਇਹਦਾ ਅਲਾਇੰਸ ਹੁੰਦਾ। ਜਿੰਨੀਆਂ ਦੋ, ਚਾਰ, ਦਸ, ਵੀਹ ਵੋਟਾਂ ਹਜ਼ਾਰ ਤੋੜਨਗੇ, ਉਹ ਕਾਂਗਰਸ ਦੀਆਂ ਤੋੜਨੀਆਂ ਨੇ ਇਹਨਾਂ ਨੇ।
ਜੀ ਬਿਲਕੁਲ।
ਇਸ ਕਰਕੇ ਉਹਨਾਂ ਨੂੰ ਇਹ ਸੂਟ ਕਰਦਾ ਸੀ ਕਿ ਉੱਥੇ ਇਹ ਅਲਾਇੰਸ ਨਾ ਹੋਵੇ ਤੇ ਇਲੈਕਸ਼ਨ ਹੈ ਜਿਹੜੀ ਮਤਲਬ ਸੈਪਰੇਟ ਲੜਨ। ਮਾਨ ਸਾਹਿਬ ਬੇਸਿਕਲੀ ਉੱਥੇ ਜਾਣੇ ਅਣਜਾਣੇ 'ਚ ਇਹ ਨਹੀਂ ਪਤਾ, ਪਰ ਉਹ ਬੀਜੇਪੀ ਦੀ ਗੇਮ ਖੇਡ ਰਹੇ ਨੇ। ਅਲਾਇੰਸ ਨਾ ਕਰਕੇ ਉਹ ਥੋੜ੍ਹਾ ਬਹੁਤ ਕਰ ਰਹੇ ਨੇ, ਪਰ ਫਰਕ ਨਹੀਂ ਪੈਣਾ। ਮੈਂ ਹਰਿਆਣਾ 'ਚ ਜਾ ਕੇ ਆਇਆ ਤੇ ਜੋ ਉੱਥੇ ਦੀ ਗਰਾਊਂਡ ਲੈਵਲ ਦੀ ਫੀਡਬੈਕ ਹੈ, ਕਾਂਗਰਸ ਬੜੇ ਜ਼ੋਰ ਸ਼ੋਰ ਨਾਲ ਆ ਰਹੀ ਹੈ ਉੱਥੇ। ਤੇ ਬੀਜੇਪੀ ਚਾਹੇ ਆਮ ਆਦਮੀ ਪਾਰਟੀ ਬੀਜੇਪੀ ਦੇ ਨਾਲ ਵੀ ਰਲ ਜਾਵੇ ਤਾਂ ਵੀ ਕੋਈ ਖਾਸ ਫਰਕ ਨਹੀਂ ਪੈਣਾ।
ਜੀ
ਸੋ ਇਸ ਕਰਕੇ ਹੈ ਕਿ ਇਹ ਗੇਮ ਖੇਡ ਰਹੇ ਨੇ ਔਰ ਇੱਕ ਅਕਤੂਬਰ ਤੋਂ ਬਾਅਦ ਮੈਂ ਤੁਹਾਨੂੰ ਦੱਸ ਦਿੰਦਾ ਕਿ ਕਾਫੀ ਮੇਜਰ ਚੇਂਜਸ ਪੰਜਾਬ ਦੀ ਸਿਆਸਤ 'ਚ ਆਉਣਗੇ।
ਜੀ ਡਾਕਟਰ ਸਾਹਿਬ, ਕਿਸ ਤਰ੍ਹਾਂ ਦੀ ਚੇਂਜ ਲੱਗਦਾ ਤੁਹਾਨੂੰ ਮੇਜਰ ਚੇਂਜ ਪੰਜਾਬ ਦੀ ਪੋਲਿਟਿਕਸ ਵਿੱਚ ਹੋਊਗੀ?
ਪੰਜਾਬ ਦੀ ਜਿਹੜੀ ਸਰਕਾਰ ਹੈ, ਅਸਲ ਦੇ ਵਿੱਚ ਇਹਨਾਂ ਨੂੰ ਚੁਆਇਸ ਕਰਨੀ ਪੈਣੀ ਹੈ ਕਿ ਇਹਨਾਂ ਨੇ ਬੀਜੇਪੀ ਨਾਲ ਜਾਣਾ ਜਾਂ ਕੇਜਰੀਵਾਲ ਨਾਲ ਜਾਣਾ। ਪਰ ਮੇਰਾ ਖਿਆਲ ਹੈ ਵੀ ਕਾਫੀ ਹੱਦ ਤੱਕ ਇਹ ਫੈਸਲਾ ਕਰ ਚੁੱਕੇ ਨੇ ਕਿ ਫਾਰਮਲੀ, ਇਨਫਾਰਮਲੀ, ਡਾਇਰੈਕਟਲੀ, ਇਨਡਾਇਰੈਕਟਲੀ ਬੀਜੇਪੀ ਨਾਲ ਜਾਣਗੇ। ਸੋ ਪੰਜਾਬ ਦੀ ਗੌਰਮੈਂਟ ਅੱਜ ਦੀ ਡੇਟ ਦੇ ਵਿੱਚ ਵੀ ਰਨ ਬੀਜੇਪੀ ਕਰ ਰਹੀ ਹੈ, ਚਾਹੇ ਉਹ ਬਿਊਰੋਕ੍ਰੇਸੀ ਰਾਹੀਂ ਕਰ ਰਹੀ ਹੈ। ਸਿਰਫ ਸਾਡੇ ਜਿਹੜੇ ਪੋਲੀਟੀਸ਼ੀਅਨ ਨੇ ਉਹ ਮਤਲਬ ਥੋੜ੍ਹੇ ਬਹੁਤ ਬਿਆਨ ਦੇ ਦਿੰਦੇ, ਸਾਨੂੰ ਪੈਸੇ ਨਹੀਂ ਦਿੱਤੇ, ਜੇ ਨਹੀਂ ਕਰਿਆ, ਉਹ ਨਹੀਂ ਕਰਿਆ। ਉਹ ਮੇਰਾ ਖਿਆਲ ਇਹ ਹੈ ਕਿ ਉਹ ਜੇ ਉਹਨਾਂ ਨਾਲ ਇਹ ਰਲ ਗਏ ਤਾਂ ਉਹ ਪੈਸੇ ਵੀ ਜਿਹੜੇ ਫੰਡ ਨੇ ਉਹ ਰਿਲੀਜ਼ ਕਰ ਦੇਣਗੇ ਤੇ ਉਹ ਕੇਜਰੀਵਾਲ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇਣਗੇ। ਇੰਨੀ ਕੁ ਗੱਲ ਹੈ। ਉਹਦੀ ਫੋਰਮੈਲਿਟੀ ਕੀ ਹੁੰਦੀ ਹੈ, ਉਹਦਾ ਰੰਗ ਰੂਪ ਕੀ ਹੁੰਦਾ, ਉਹ ਡਿਫਰੈਂਟ ਹੈ, ਪਰ ਤੱਤ ਰੂਪ ਦੇ ਵਿੱਚ ਗੱਲ ਇੰਨੀ ਕੁ ਹੈ।
ਜੀ ਡਾਕਟਰ ਸਾਹਿਬ, ਜੇ ਏਦਾਂ ਦੀ ਗੱਲ ਬਣਦੀ ਹੈ ਕਿ ਫਿਰ ਪੰਜਾਬ ਦੇ ਵਿੱਚ ਸਵੀਕਾਰ ਹੋਣਗੇ ਜਿੰਨਾ ਕੁ ਸਮਾਂ ਰਹਿੰਦਾ ਇਸ ਸਮੇਂ ਦੌਰਾਨ ਵੀ?
ਸਵੀਕਾਰ ਹੁਣ ਵੀ ਕਿੰਨੇ ਕੁ ਹੋਏ ਹੋਏ ਨੇ ਭੰਗੂ ਸਾਹਿਬ, ਮਤਲਬ ਸਾਨੂੰ ਬੁਲਟ ਪ੍ਰੂਫ ਬਾਕਸ ਦੇ ਵਿੱਚ ਖੜੇ ਹੋ ਕੇ ਸਪੀਚਾਂ ਕਰਨੀਆਂ ਪੈ ਰਹੀਆਂ ਨੇ। ਆਪਣੇ ਮੰਤਰੀਆਂ ਦੇ ਵਿਆਹ ਤੇ ਤੁਸੀਂ ਜਦੋਂ ਜਾਂਦੇ ਹੋ ਤਾਂ ਉੱਥੇ ਦਫਾ ਚੁਤਾਲੀ ਲਾਉਣੀ ਪੈਂਦੀ ਹੈ। ਸਵੀਕਾਰ ਦਾ ਤਾਂ ਪਤਾ ਹੀ ਹੈ, ਉਹਨਾਂ ਨੂੰ ਵੀ ਰਿਪੋਰਟਾਂ ਆਈ ਰਹੀਆਂ ਹੋਣਗੀਆਂ ਵੀ ਗਰਾਊਂਡ ਲੈਵਲ ਤੇ ਰਿਐਲਿਟੀ ਕੀ ਹੈ। ਸੋ ਉਹ ਨਾ ਕਹਿੰਦੇ ਹੁੰਦੇ ਨੇ ਵੀ ਖੁਦਾ ਹੀ ਮਿਲਾ ਨਾ ਵਸਾਲੇ ਸਨਮ, ਘੱਟੋ ਘੱਟ ਰਾਜ ਤਾਂ ਆਰਾਮ ਨਾਲ ਕਰ ਲੈਣਗੇ ਨਾ। ਕੇਜਰੀਵਾਲ ਨਾਲ ਰਹਿ ਕੇ ਤਾਂ ਰਾਜ ਵੀ ਨਹੀਂ ਚੱਲ ਸਕਣਾ, ਫਿਰ ਉਹ ਹੋਰ ਕੋਈ ਕੁਛ ਐਮ ਐਲ ਏ ਤੋੜ ਕੇ ਜਿਹੜਾ ਲੋਟਸ ਆਪਰੇਸ਼ਨ ਇਹ ਕਹਿ ਰਹੇ ਸੀ ਉਹ ਚੱਲੂਗਾ, ਫਿਰ ਉਹ ਕਿਸੇ ਹੋਰ ਨੂੰ ਬਣਾ ਦੇਣਗੇ ਸੀ ਐਮ। ਉਹਦੇ ਨਾਲੋਂ ਬੈਟਰ ਇਹ ਹੈ ਕਿ ਉਹ ਅਗਲੇ ਕਹਿੰਦੇ ਨੇ ਵੀ ਦੂਜਾ ਇਹ ਵੀ ਹੈ ਵੀ ਕੇਜਰੀਵਾਲ ਨਾਲ ਹੁਣ ਕੋਈ ਬਹੁਤ ਜ਼ਿਆਦਾ ਕੰਮ ਬਚਿਆ ਨਹੀਂ, ਉਹਦਾ ਕੋਈ ਸਕੋਪ ਬਾਹਰ ਆ ਕੇ ਦੁਬਾਰਾ ਰੀਐਸਟੈਬਲਿਸ਼ ਹੋਣ ਦਾ ਬਹੁਤ ਘੱਟ ਹੈ। ਬਾਕੀ ਕੋਈ ਮਿਰਾਕਲ ਹੋ ਜਾਵੇ ਤਾਂ ਵੱਡੀ ਗੱਲ ਹੈ। ਬੀਜੇਪੀ ਨੇ ਬੇਸਿਕਲੀ ਉਹਦਾ ਪਿੱਛੋਂ ਟੂਟੀ ਬੰਦ ਕਰਤੀ ਹੈ, ਪਾਈਪ ਦੇ ਵਿੱਚ ਪਾਣੀ ਜਿੰਨਾ ਕੁ ਹੈਗਾ ਉਹ ਨਿਕਲ ਕੇ ਬੰਦ ਹੋ ਜਾਊਗਾ, ਬਸ ਇੰਨਾ ਹੀ।
ਡਾਕਟਰ ਸਾਹਿਬ, ਕਾਰਨ ਕੀ ਮੰਨਦੇ ਹੋ ਤੁਸੀਂ ਕਿ ਆਮ ਆਦਮੀ ਪਾਰਟੀ ਤਾਂ ਇੱਕ ਬੜੇ ਜ਼ੋਰ ਸ਼ੋਰ ਦੇ ਨਾਲ ਉੱਠੀ ਸੀ, ਅੱਜ ਸਿਚੁਏਸ਼ਨ ਇਹ ਆ ਗਈ ਕਿ ਪੰਜਾਬ ਦੇ ਵਿੱਚ ਵੀ ਸੱਤਾ ਤੇ ਦਿੱਲੀ ਦੇ ਵਿੱਚ ਵੀ ਸੱਤਾ, ਸੁਪਨਾ ਪ੍ਰਧਾਨ ਮੰਤਰੀ ਤੱਕ ਦਾ, ਪੀਐਮ ਤੱਕ ਦਾ, ਪਰ ਦੋਨੋਂ ਸਟੇਟਾਂ ਦੇ ਵਿੱਚ ਸੱਤਾ ਹੋਣ ਦੇ ਬਾਵਜੂਦ ਕਿਉਂ ਲੱਗ ਰਿਹਾ ਕਿ ਇਸ ਪਾਰਟੀ ਦਾ ਫਿਊਚਰ ਅੱਗੇ ਹੈ ਨਹੀਂ?
ਦੇਖੋ, ਜਿਹੜੀ ਰੀਸਰਜੈਂਸ ਕਾਂਗਰਸ ਦੀ ਹੋਈ ਹੈ ਨਾ ਭੰਗੂ ਸਾਹਿਬ, ਉਹਨੇ ਸਕੋਪ ਖਤਮ ਕਰਤਾ ਹੈ। ਬੇਸਿਕਲੀ ਆਮ ਆਦਮੀ ਪਾਰਟੀ ਨੂੰ ਖੜੀ ਕੀਤਾ ਗਿਆ ਸੀ ਐਜ਼ ਏ ਅਲਟਰਨੇਟਿਵ। ਦੋ ਅਲਟਰਨੇਟਿਵ ਮੋਦੀ ਸਾਹਿਬ ਦੇ ਉਹਨਾਂ ਨੇ ਬਣਾਏ ਸੀ, ਜਿਹੜੇ ਵੀ ਉਹਨਾਂ ਦੇ ਪਿੱਛੇ ਸ਼ਕਤੀਆਂ ਨੇ ਉਹਨਾਂ ਨੇ, ਮਤਲਬ ਯੋਗੀ ਸਾਹਿਬ ਸੀਗੇ ਰੂਰਲ ਇੰਡੀਆ ਦੇ ਲਈ, ਅਰਬਨ ਇੰਡੀਆ ਦੇ ਲਈ ਇਹ ਕੇਜਰੀਵਾਲ ਸਾਹਿਬ ਸੀਗੇ। ਕੁਛ ਇਹ ਕਿ ਲੰਬਾ ਸਮਾਂ ਪੈ ਗਿਆ, ਇਹਨਾਂ ਨੇ ਐਕਸਪੋਜ਼ ਆਪਣੇ ਆਪ ਨੂੰ ਬਹੁਤ ਜ਼ਿਆਦਾ ਕਰ ਲਿਆ। ਉਹ ਗੱਲਾਂ ਤਾਂ ਕਰਨੀਆਂ ਬਿਲਕੁਲ ਸਵਰਗ ਦੀਆਂ, ਮੇਰਾ ਖਿਆਲ ਹੈ ਵੀ ਗੱਲ ਤਾਂ ਇੰਨੀ ਸਿਰੇ ਦੀ ਕਰਦੇ ਨੇ ਕੋਈ ਅੰਤ ਹੀ ਨਹੀਂ। ਪਰ ਕੇਜਰੀਵਾਲ ਸਾਹਿਬ ਨੇ ਜਿਹੜੇ ਕੀਰਤੀਮਾਨ ਸਥਾਪਿਤ ਕਰੇ ਨੇ, ਮੇਰਾ ਖਿਆਲ ਹੈ ਪਿਛਲੇ ਸੱਤਰ ਸਾਲਾਂ 'ਚ ਕੋਈ ਸੀ ਐਮ ਨਹੀਂ ਕਰ ਸਕਿਆ ਕਿ ਆਪਣੀ ਹੀ ਐਮ ਪੀ ਆਪਣੇ ਹੀ ਘਰੇਲੂ ਮਤਲਬ ਘਰ ਦੇ ਦਫ਼ਤਰ ਦੇ ਵਿੱਚ ਆਪਣੇ ਹੀ ਪੀਏ ਤੋਂ ਕਟਵਾ ਕੇ ਤੁਸੀਂ ਬਿਲਕੁਲ ਹੀ ਉਹਦੇ ਬਾਰੇ ਇੱਕ ਲਫ਼ਜ਼ ਨਾ ਬੋਲੋ। ਮਤਲਬ ਇਹ ਇਹ ਕੋਈ ਬਹੁਤ ਛੋਟੀ ਗੱਲ ਨਹੀਂ ਹੈ ਆਪਣੇ ਆਪ ਦੇ ਵਿੱਚ। ਫਿਰ ਆਪਣੇ ਹੀ ਮੰਤਰੀ ਉਹਨਾਂ ਦਾ ਬਿਆਨ ਦੇ ਰਿਹਾ ਵੀ ਹਾਂ ਇਹ ਗਲਤ ਹੋਇਆ, ਅਸੀਂ ਐਕਸ਼ਨ ਲਵਾਂਗੇ, ਆਪਣੇ ਦੂਜੇ ਮੰਤਰੀਆਂ ਤੋਂ ਹੀ ਉਹਨਾਂ ਦੇ ਖਿਲਾਫ ਬਿਆਨ ਦੇ ਦੇਣਾ। ਮਤਲਬ ਇਹ ਇਸ ਲੈਵਲ ਦੀ ਜਿਹੜੀ ਸਿਆਸਤ ਹੈ, ਮੇਰਾ ਨਹੀਂ ਖਿਆਲ ਕਿ ਕਿਸੇ ਹੋਰ ਪਾਰਟੀ ਨੇ ਇਸ ਲੈਵਲ ਦੀ ਕਦੇ ਕੀਤੀ ਹੈ। ਸੋ ਗੱਲਾਂ ਕਰ ਰਹੇ ਸੀ ਬਹੁਤ ਵੱਡੀਆਂ, ਐਕਸ਼ਨ ਸੀ ਜਿਹੜੇ ਉਹ ਬਹੁਤ ਛੋਟੇ। ਸੋ ਇਹਨਾਂ ਨੇ ਨਵੇਂ ਕੀਰਤੀਮਾਨ ਝੂਠ ਬੋਲਣ ਦੇ ਕਹਿ ਲਓ, ਮਤਲਬ ਮੁੱਕਰਨ ਦੇ ਕਹਿ ਲਓ, ਉਹ ਸਥਾਪਿਤ ਕਰਤੇ। ਪਰ ਉਹਦੇ ਚੋਂ ਫਿਰ ਕੀ ਨਿਕਲਣਾ ਸੀਗਾ ਮੈਨੂੰ ਦੱਸੋ। ਜਦੋਂ ਅਲਾਇੰਸ ਇੰਡੀਆ ਅਲਾਇੰਸ ਬਣਾਇਆ ਤਾਂ ਉੱਥੇ ਇਹ ਪੀਐਮ ਦੇ ਕੈਂਡੀਡੇਟ ਬਣ ਕੇ ਗਏ, ਰੌਲਾ ਰੱਪਾ ਪਾਇਆ, ਜਿੰਨਾ ਕੁ ਉੱਥੇ ਇਹ ਬੀਜੇਪੀ ਦਾ ਰੋਲ ਪਲੇ ਕਰ ਸਕਦੇ ਸੀ। ਨਿਤੀਸ਼ ਦਾ ਜਿਹੜਾ ਨਿਕਲਣਾ ਇਹਨਾਂ ਦਾ ਰੋਲ ਸੀ ਉਹਦੇ ਵਿੱਚ ਬਹੁਤ ਸਾਰਾ। ਸੋ ਜਿੰਨਾ ਕੁ ਕੰਮ ਇਹਨਾਂ ਦੇ ਡਿਊਟੀ ਲੱਗੀ ਹੋਈ ਸੀ ਉਹਨਾਂ ਨੇ ਕਰ ਲਿਆ, ਪਰ ਇਹ ਉਹਦੇ ਤੋਂ ਜ਼ਿਆਦਾ ਆਪਣੇ ਆਪ ਨੂੰ ਇਵੈਲੂਏਟ ਕਰਨ ਲੱਗ ਗਏ। ਅੱਛਾ, ਜਦੋਂ ਦੇਖੋ ਇਹੀ ਹੁੰਦਾ ਕਿ ਮਤਲਬ ਜਦੋਂ ਜੜ੍ਹ ਹੀ ਕੱਟੀ ਜਾਵੇ ਤਾਂ ਫੁੱਲ ਬੂਟੇ ਤਾਂ ਮਤਲਬ ਕੀ ਹੁੰਦੇ ਨੇ, ਉਹ ਤਾਂ ਉਹਦਾ ਤਾਂ ਮਤਲਬ ਜਿਵੇਂ ਕਹਿੰਦੇ ਹੁੰਦੇ ਨਾ, ਇੱਕ ਉਹ ਲਫ਼ਜ਼ ਹੈ ਨਾ, ਜਿਹੜਾ ਪਾਲਤੂ ਹੁੰਦਾ ਨਾ, ਉਹਨੂੰ ਫਾਲਤੂ ਹੋਣ ਨੂੰ ਟਾਈਮ ਨਹੀਂ ਲੱਗਦਾ। ਤੋਂ ਪਹਿਲਾਂ ਇਹ ਪਾਲਤੂ ਸੀਗੇ, ਹੁਣ ਇਹ ਫਾਲਤੂ ਹੋ ਗਏ ਨੇ, ਇੰਨੀ ਕੁ ਗੱਲ।
ਜੀ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਮਾਂ ਕੱਢ ਕੇ ਵਿਚਾਰ ਰੱਖੇ ਆਪਣੇ, ਧੰਨਵਾਦ, ਸਾਂਝ ਪਾਈ
ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਸਤਿ ਸ੍ਰੀ ਅਕਾਲ, ਸ਼ੁਕਰੀਆ, thank you.
ਜੀ। Thank you doctor Sahib.